ਛੋਟੇ ਹੁੰਦਿਆਂ ਮੈਨੂੰ ਇੱਕ ਖੋਟਾ ਰੁਪਈਆ ਮਿਲ ਗਿਆ। ਕਿਤੇ ਚੱਲੇ ਵੀ ਨਾ ਤੇ ਮੈਂ ਸੁੱਟਾਂ ਵੀ ਨਾ, ਜੇਬ ਵਿੱਚ ਰੱਖ ਛੱਡਣਾ। ਇੱਕ ਦਿਨ ਫਕੀਰ ਮਿਲਿਆ, ਕਹਿੰਦਾ, ਰੋਟੀ ਖਵਾਏਂਗਾ? ਮੈਨੂੰ ਬੜੀ ਭੁੱਖ ਲੱਗੀ ਹੈ। ਕਹਿੰਦੇ ਮੈਂ ਅੱਗੋਂ ਕਿਹਾ ਕਿ ਮੇਰੇ ਕੋਲ ਤਾਂ ਪੈਸਾ ਹੈ ਨਹੀਂ। ਕਹਿੰਦੇ, ਰੁਪਈਆ ਨਹੀਂ ਹੈਗਾ? ਕਹਿੰਦੇ, ਉਹ ਤਾਂ ਖੋਟਾ ਹੈ ਜੀ। ਫਕੀਰ ਕਹਿੰਦਾ, ਜੇ ਚੱਲ ਗਿਆ ਤੇ ਰੋਟੀ ਖਵਾਏਂਗਾ? ਕਹਿੰਦੇ, ਹਾਂ, ਖਵਾ ਦਿਆਂਗਾ। ਢਾਬੇ ਤੇ ਗਏ, ਢਾਬੇ ਵਾਲੇ ਨੂੰ ਪਹਿਲੋਂ ਰੁਪਈਆ ਫੜਾਇਆ ਵੀ ਦੇਖ। ਉਹ ਕਹਿੰਦਾ, ਹਾਂ, ਕੀ ਲੈਣਾ? ਕਹਿੰਦਾ, ਫਕੀਰ ਨੂੰ ਪੰਜਾਹ ਪੈਸੇ ਦੀ ਰੋਟੀ ਖਵਾ ਦੇ। ਪੰਜਾਹ ਪੈਸੇ ਕਹਿੰਦੇ ਮੈਂ ਵਾਪਸ ਲੈ ਲਏ। ਫਕੀਰ ਨੇ ਰੋਟੀ ਖਾਧੀ। ਮੈਂ ਹੱਥ ਜੋੜ ਕੇ ਤੁਰਿਆ ਤੇ ਫਕੀਰ ਨੇ ਮੇਰੇ ਕੰਨ ਵਿੱਚ ਇੱਕ ਗੱਲ ਕਹੀ। ਕਹਿੰਦਾ, ਜੇ ਨੀਅਤ ਚੰਗੀ ਹੋਵੇ ਨਾ, ਖੋਟੇ ਪੈਸੇ ਚੱਲ ਜਾਂਦੇ ਐ। ਕੱਲੇ ਖੋਟੇ ਪੈਸੇ ਹੀ ਨਹੀਂ, ਖੋਟੇ ਇਨਸਾਨ ਵੀ ਖਰੇ ਹੋ ਜਾਂਦੇ ਐ। ਜੀਵਨ ਭਰ ਲਈ ਕਹਿੰਦੇ ਗੱਲ ਪੱਲੇ ਬੰਨ੍ਹ ਲਈ। ਨੀਅਤ, ਗੁਰੂ ਨਾਨਕ ਸਾਹਿਬ ਜੀ ਕਹਿੰਦੇ ਆ, ਨਾਨਕ ਘਰ ਹੀ ਬੈਠਿਆਂ ਸ਼ਹੁ ਮਿਲੈ, ਜੇ ਨੀਅਤ ਰਾਸ ਕਰੇ। ਮੈਂ ਕਈ ਦਿਨਾਂ ਤੋਂ ਸੋਚਦਾ ਰਿਹਾ ਕਿ ਨੀਅਤ ਕੀ ਹੈ। ਅਸਲ ਵਿੱਚ ਮੈਂ ਗੁਰਬਾਣੀ ਦਾ ਪਾਠ ਕਰ ਰਿਹਾ, ਸੇਵਾ ਕਰ ਰਿਹਾ, ਸਿਮਰਨ ਕਰ ਰਿਹਾ, ਭਲਾ ਕਰ ਰਿਹਾ ਦੂਜਿਆਂ ਦਾ, ਉਹਦੇ ਪਿੱਛੇ ਮੇਰੀ ਨੀਅਤ ਕੀ ਹੈ? ਕਿ ਦੂਸਰਿਆਂ ਨੂੰ ਦਿਖਾਉਣ ਦੀ ਨੀਅਤ ਦਾ, ਦੂਸਰਿਆਂ ਨੂੰ ਠੱਗਣ ਦੀ ਨੀਅਤ ਆ, ਕੀ ਆ? ਅਸਲ ਵਿੱਚ ਨੀਅਤ ਰਾਸ ਦਾ ਜੋ ਮੈਨੂੰ ਸਮਝ ਆਇਆ, ਉਹ ਹੈ ਆਪਣਾ ਕਰਮ ਪਰਮਾਤਮਾ ਨੂੰ ਸਮਰਪਿਤ ਹੋ ਕੇ ਕਰਨਾ, ਵਾਹਿਗੁਰੂ ਦੀ ਖੁਸ਼ੀ, ਵਾਹਿਗੁਰੂ ਦੀ ਬਖਸ਼ਿਸ਼, ਵਾਹਿਗੁਰੂ ਦੀ ਰਹਿਮਤ ਲੈਣ ਵਾਸਤੇ ਕਰਨਾ। ਤਾਂ ਫਿਰ ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ ਦੀ ਰਹਿਮਤ ਵੀ ਹੋ ਜਾਂਦੀ ਹੈ। ਆਓ ਦੂਜਿਆਂ ਦੀਆਂ ਨੀਅਤਾਂ ਦੀ ਘੱਟ ਗੱਲ ਕਰੀਏ, ਆਪਣੀ ਨੀਅਤ ਨੂੰ ਸਾਫ਼ ਕਰਨ ਦੀ ਕੋਸ਼ਿਸ਼ ਕਰੀਏ। ਮਨ ਧੋਵੋ, ਸ਼ਬਦ ਲਾਗੋ, ਹਰ ਸਿਉ ਰਹੋ ਚਿਤ ਲਾਏ।